ਜੈ ਸ਼੍ਰੀ ਰਾਮ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਲਈਆਂ ਨੇ। ਤੁਹਾਨੂੰ ਦੱਸ ਦਈਏ ਕਿ ਬਟਾਲਾ ਨੇੜਲਾ ਪਿੰਡ ਡੇਹਰੀਵਾਲ ਦਰੋਗਾ, ਇਸ ਪਿੰਡ ਦੀ ਇੱਕ ਐਸੀ ਵਿਲੱਖਣ ਰਵਾਇਤ ਹੈ ਕਿ ਇੱਥੇ ਕੋਈ ਵੀ ਤਿਉਹਾਰ ਹੋਵੇ ਸਭ ਰਲ ਮਿਲ ਕੇ ਮਨਾਉਂਦੇ ਆ। ਪਿਛਲੇ ਕਰੀਬ ਸੌ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਜੋ ਰਾਮਲੀਲਾ ਕੇਵਲ ਹਿੰਦੂ ਧਰਮ ਦੇ ਲੋਕ ਮਨਾਉਂਦੇ ਨੇ। ਇਸ ਵਿੱਚ ਹਿੰਦੂ ਧਰਮ ਦੇ ਲੋਕ ਹੀ ਪਾਤਰ ਬਣਦੇ ਨੇ, ਪਰ ਇਸ ਪਿੰਡ ਦੇ ਵਿੱਚ ਉਲਟਾ ਹੈ। ਇਸ ਪਿੰਡ ਦੇ ਵਿੱਚ ਕੇਵਲ ਚਾਲੀ ਫੀਸਦੀ ਹਿੰਦੂ ਪਰਿਵਾਰ ਰਹਿੰਦੇ ਨੇ, ਸੱਠ ਫੀਸਦੀ ਸਿੱਖ ਅਤੇ ਹੋਰ ਪਰਿਵਾਰ ਰਹਿੰਦੇ ਨੇ। ਇਸ ਪਿੰਡ ਦੀ ਰਾਮਲੀਲਾ ਵਿੱਚ ਪ੍ਰਬੰਧਕ ਵੀ ਵੱਖ-ਵੱਖ ਧਰਮਾਂ ਦੇ ਲੋਕ ਨੇ ਤੇ ਪਾਤਰ ਵੀ ਵੱਖ-ਵੱਖ ਧਰਮਾਂ ਦੇ ਲੋਕ ਆ। ਅੱਜ ਪਿੰਡ ਦੇ ਕਰੀਬ ਚਾਲੀ ਘਰਾਂ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਬਰਾਤ ਲੈ ਕੇ ਜਾਏ ਜਾਂਦੇ ਨੇ ਤੇ ਲਗਾਤਾਰ ਇਹ ਪ੍ਰੋਗਰਾਮ ਪਿਛਲੇ ਸੌ ਸਾਲਾਂ ਤੋਂ ਵੀ ਜ਼ਿਆਦਾ ਸਮੇਂ ਤੋਂ ਚੱਲ ਰਿਹਾ ਹੈ, ਜਿਸ ਵਿੱਚ ਜ਼ਿਆਦਾਤਰ ਸਿੱਖ ਪਰਿਵਾਰਾਂ ਦੇ ਘਰ ਨੇ ਜਿਨ੍ਹਾਂ ਵਿੱਚ ਇਹ ਪ੍ਰਭੂ ਸ਼੍ਰੀ ਰਾਮ ਦੀ ਬਰਾਤ ਜਾ ਰਹੀ ਹੈ। ਇਹੋ ਹੀ ਹੈ ਅਸਲ ਪੰਜਾਬ ਦਾ ਗੁਲਦਸਤਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਤੁਸੀਂ ਬਹੁਤ ਸਾਰੀਆਂ ਜਿਹੜੀਆਂ ਨੇ ਰਾਮਲੀਲਾਵਾਂ ਦੇਖਦੇ ਹੋ। ਦੁਸਹਿਰੇ ਤੋਂ ਪਹਿਲਾਂ ਲਗਾਤਾਰ ਜਿਹੜੀਆਂ ਨੇ ਰਾਮਲੀਲਾ ਦੇਖਣ ਨੂੰ ਮਿਲ ਜਾਂਦੀਆਂ ਨੇ ਵੱਖ-ਵੱਖ ਪੰਜਾਬ ਦੇ ਕੀ ਪੂਰੇ ਭਾਰਤ ਦੇ ਹਿੱਸਿਆਂ ਦੇ ਵਿੱਚ, ਪਰ ਕੁਝ ਥਾਵਾਂ 'ਤੇ ਇਹ ਇੱਕ ਵਿਲੱਖਣ ਰੂਪ 'ਚ ਨਿਕਲ ਕੇ ਸਾਹਮਣੇ ਆਉਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਡੇਹਰੀਵਾਲ ਦਰੋਗਾ ਪਿੰਡ ਦੀ ਇੱਕ ਬਹੁਤ ਹੀ ਵਿਲੱਖਣ ਗੱਲ ਨਿਕਲ ਕੇ ਸਾਹਮਣੇ ਆਈ। ਦੱਸਿਆ ਜਾ ਰਿਹਾ ਕਿ ਇਸ ਪਿੰਡ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਵਸਦੇ ਹਨ ਤੇ ਇੱਥੇ ਬਹੁਤ ਘੱਟ ਗਿਣਤੀ ਦੇ ਵਿੱਚ ਜਿਹੜੇ ਹਿੰਦੂ ਲੋਕ ਰਹਿੰਦੇ ਨੇ, ਪਰ ਫਿਰ ਵੀ ਇਸ ਪਿੰਡ ਦੇ ਵਿੱਚ ਬਹੁਤ ਹੀ ਧੂਮ-ਧਾਮ ਦੇ ਨਾਲ ਜਿਹੜਾ ਆ ਉਹ ਰਾਮਲੀਲਾ ਨੂੰ ਮਨਾਇਆ ਜਾਂਦਾ ਤੇ ਸ਼੍ਰੀ ਰਾਮ ਜੀ ਦੀ ਬਰਾਤ ਜਿਹੜੀ ਏ ਉਹ ਜਦੋਂ ਨਿਕਲਦੀ ਏ ਤੇ ਪੂਰੇ ਪਿੰਡ ਦੀ ਪਰਿਕਰਮਾ ਤੇ ਹਰ ਉਸ ਘਰ ਦੇ ਵਿੱਚ ਜਾਂਦੀ ਏ ਤੇ ਲੋਕ ਬੁਲਾਉਂਦੇ ਨੇ। ਖਾਸ ਕਰਕੇ ਸਿੱਖਾਂ ਦੇ ਘਰਾਂ ਦੇ ਵਿੱਚ ਵੀ ਜਿਹੜੇ ਨੇ ਸ੍ਰੀ ਰਾਮ ਜੀ ਦੀ ਇਹ ਰੂਪ ਜਿਹੜਾ ਆ ਉਹ ਫੇਰਾ ਪਾਉਂਦੇ ਤੇ ਬਹੁਤ ਹੀ ਧੂਮ-ਧਾਮ ਦੇ ਨਾਲ ਜਿਹੜਾ ਆ ਰਾਮਲੀਲਾ ਦੇ ਇਸ ਪ੍ਰੋਗਰਾਮ ਨੂੰ ਮਨਾਇਆ ਜਾਂਦਾ ਹੈ। ਡੇਹਰੀਵਾਲ ਦਰੋਗਾ ਦੇ ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਵੀ ਇਹ ਸਾਰਾ ਕੁਝ ਸਾਡੇ ਦਾਦੇ ਪਰਦਾਦਿਆਂ ਤੋਂ ਵੀ ਪਹਿਲਾਂ ਦਾ ਚੱਲਦਾ ਆ ਰਿਹਾ ਹੈ। ਜੇਕਰ ਆਪਾਂ ਗੱਲ ਕਰ ਲਈਏ ਤੇ ਇਹ ਸਾਰਾ ਕੁਝ ਸੌ ਸਾਲ ਤੋਂ ਉੱਪਰ ਦਾ ਸਮੇਂ ਤੋਂ ਪਹਿਲਾਂ ਦਾ ਜਿਹੜਾ ਆ ਉਹ ਚੱਲਦਾ ਜਾ ਰਿਹਾ ਹੈ ਤੇ ਇਸੇ ਤਰ੍ਹਾਂ ਅਸੀਂ ਵੀ ਜਿਹੜੀ ਇਹ ਰੀਤ ਨਿਭਾਉਂਦੇ ਪਏ ਹਾਂ। ਬਹੁਤ ਹੀ ਖੂਬਸੂਰਤ ਤਸਵੀਰਾਂ ਦੇ ਨਾਲ ਅ, ਵਿੱਕੀ ਮਲਕ ਦੀ ਇਹ ਰਿਪੋਰਟ ਬਟਾਲਾ ਤੋਂ।
ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਰਜੀਵ ਕੁਮਾਰ, ਪਿੰਡ ਮੇਰਾ ਡੇਹਰੀਵਾਲ ਆ।
ਸਰ, ਜਿਹੜੀ ਇਹ ਰਾਮਲੀਲਾ ਵਾ, ਕਦੋਂ ਤੋਂ ਸ਼ੁਰੂ ਆ?
ਤੇ ਸਾਡੇ ਬਜ਼ੁਰਗ, ਉਹਨਾਂ ਦੀ ਉਮਰ ਬਿਆਸੀ ਸਾਲ ਹੋਈ, ਉਹ ਵੀ ਦੱਸਦੇ ਸੀ ਵੀ ਸਾਡੀ ਹੋਸ਼ ਤੋਂ ਕੋਈ ਸੌ ਸਾਲ ਪਹਿਲਾਂ, ਕਹਿਣ ਦਾ ਮਤਲਬ ਡੇਢ ਸੌ ਜਾਂ ਦੋ ਸੌ ਸਾਲ ਤੋਂ ਚੱਲਦੀ ਆ ਰਹੀ ਹੈ।
ਕਿਹੜੇ ਕਿਹੜੇ ਧਰਮ ਵਿੱਚ ਜਿਹੜੇ ਰੋਲ ਨੇ?
ਸਾਰੇ ਹੀ ਧਰਮ, ਇੱਥੇ ਧਰਮ ਦਾ ਕੋਈ ਮਤਲਬ ਨਹੀਂ, ਸਾਰੇ ਹੀ ਰਲ ਮਿਲ ਕੇ ਇਕੱਠੇ ਆ। ਕੋਈ ਵੀ ਪ੍ਰੋਗਰਾਮ ਹੋਵੇ, ਸਾਰੇ ਰਲ ਮਿਲ ਕੇ ਬੜੇ ਸ਼ਰਧਾ ਨਾਲ ਮਨਾਉਂਦੇ ਆ।
ਅੱਜ ਕੀ ਮਨਾ ਰਹੇ ਹੋ? ਅੱਜ ਦਾ ਦਿਨ ਕੀ ਹੋਇਆ?
ਅੱਜ ਭਗਵਾਨ ਸ਼੍ਰੀ ਰਾਮਚੰਦਰ ਜੀ ਮਹਾਰਾਜ ਦੀ ਬਰਾਤ ਆ ਤੇ ਇਸ ਤਰ੍ਹਾਂ ਹੀ ਬਰਾਤ ਦੀ ਲੋਕੀ ਸੇਵਾ ਕਰਦੇ ਆ, ਜਿਸ ਤਰ੍ਹਾਂ ਆਪਣੇ ਘਰ ਕਿਸੇ ਬੱਚੇ ਜਾਂ ਬੱਚੀ ਦੀ ਸ਼ਾਦੀ ਹੋਵੇ ਤੇ ਅਸੀਂ ਮੇਲ ਨੂੰ ਸਾਂਭਦੇ ਆ, ਉਸੇ ਤਰ੍ਹਾਂ ਹੀ ਮਹਾਰਾਜ ਦੀ ਬਰਾਤ ਨੂੰ ਸਾਰੇ ਲੋਕ ਸਾਂਭਦੇ ਆ।
ਰਾਤ ਕਿੱਥੇ ਕਿੱਥੇ ਜਾਂਦੇ ਹੋ?
ਜਿਹੜੇ ਵੀ ਲੋਕ ਜਿਨ੍ਹਾਂ ਦੀ ਕੋਈ ਮਹਾਰਾਜ ਮਨੋਕਾਮਨਾ ਪੂਰੀ ਕਰਦਾ, ਕੋਈ ਬੱਚਾ ਜਿਹਦਾ ਬਾਹਰ ਜਾਂਦਾ, ਕਿਸੇ ਨੂੰ ਪੀਆਰ ਮਿਲ ਜਾਂਦੀ ਹੈ, ਉਹਨੇ ਸੁੱਖਿਆ ਹੁੰਦਾ, ਉਹ ਆਪਣੀ ਜਦੋਂ ਸੁਖਣੀ ਪੂਰਾ ਹੁੰਦੀ ਆ ਤੇ ਉਹ ਆਪਣੇ ਘਰ ਮਹਾਰਾਜ ਦੀ ਬਰਾਤ ਨੂੰ ਬੁਲਾਉਂਦਾ।
ਭਾਈ, ਕੀ ਨਾਮ ਤੁਹਾਡਾ?
ਗਿਆਨ ਸਿੰਘ ਜੀ।
ਕੀ ਰੋਲ ਨਿਭਾ ਰਹੇ ਤੁਸੀਂ ਰਾਮਲੀਲਾ ਦੀ?
ਮੈਂ ਰਾਮ ਜੀ ਦਾ ਪਿਤਾ ਜੀ।
ਦਸ਼ਰਥ ਜੀ ਦਾ ਰੋਲ ਨਿਭਾ ਰਹੇ।
ਹਾਂਜੀ।
ਤੇ ਕਦੋਂ ਤਿਆਰੀ ਕਰਦੇ ਹੋ, ਕਿਸ ਤਰ੍ਹਾਂ, ਕਦੋਂ?
ਸਵੇਰੇ ਸੱਤ ਵਜੇ ਤੋਂ ਤਿਆਰੀ ਹੋ ਜਾਂਦੀ ਹੈ ਤੇ ਸ਼ਾਮ ਦੇ ਭਾਵੇਂ ਨੌ ਵੱਜਣ, ਭਾਵੇਂ ਬਾਰਾਂ ਵੱਜਣ, ਕੰਮ ਭੁਗਤ ਕੇ ਫੇਰ ਜਾਣਾ ਰਾਮਲੀਲਾ 'ਚ।
ਰਾਮਲੀਲਾ 'ਚ ਤੇ ਇੱਕ ਹਿੰਦੂ ਕਿਰਦਾਰ ਨਿਭਾਉਂਦੇ ਆ, ਪਰ ਸਿੱਖ ਪਰਿਵਾਰ ਆਪਾਂ ਪਹਿਲੀ।
ਇਹ ਇੱਥੇ ਕੋਈ ਧਰਮ ਨਹੀਂ, ਸਾਰੇ ਧਰਮ ਇੱਕ ਚੱਲਦੇ। ਇਹ ਜਗ੍ਹਾ ਦੇ ਉੱਤੇ ਸਭ ਇੱਕ ਚੱਲਣ। ਇਹ ਮਸਲਾ ਉਹ ਸਾਡਾ ਹਿੰਦੂ ਧਰਮ ਦਾ, ਬਾਹਰ ਆਪ ਆਪਣੇ ਘਰਾਂ 'ਚ ਇਹ ਜਗ੍ਹਾ ਤੇ ਕੋਈ ਨਹੀਂ ਚੱਲਣਾ। ਜਿਹੜਾ ਇੱਥੇ ਕੋਈ ਗਲਤੀ ਕਰੂਗਾ, ਉਹ ਆਪੇ ਭੁਗਤੂਗਾ। ਹਾਂ, ਇਸੇ ਗੱਲ ਤੋਂ ਇਹ ਜਗ੍ਹਾ ਦੀ ਸ਼ਕਤੀ, ਕੋਈ ਦੂਜਾ ਬੰਦਾ ਨਹੀਂ।
ਅਸੀਂ ਦੇਖਦੇ ਵੀ ਆਏ ਹਾਂ।
ਵੇਖਦੇ ਆਏ ਆ, ਵੇਖਦੇ ਚੱਲਦੇ ਨਾ।
ਕਦੋਂ ਦੀ ਸ਼ੁਰੂ ਆ ਰਾਮਲੀਲਾ ਜੀ?
ਇਹ ਤੇ ਸਾਡੇ ਦਾਦੇ ਨੂੰ ਵੀ ਨਹੀਂ ਪਤਾ ਲੱਗਾ ਵੀ ਕਦੋਂ ਦੀ ਚੱਲਦੀ ਆਈ ਹੈ ਤੇ ਗਾਂਹ ਪਿੱਛੋਂ ਤੋਂ ਚੱਲਦੀ ਹੈ। ਤੇ ਗਾੜੀ ਅਸੀਂ ਵੀ ਵੇਖਣ ਡਏ ਹਾਂ, ਕੰਮ ਕਰਦੇ ਹਾਂ, ਆਪਣਾ ਰੋਲ ਭੁਗਤੀ ਜਾਈਦਾ ਤੇ ਕੰਮ ਕਰੀ ਜਾਈਦਾ ਤੇ ਜਦੋਂ
ਮੇਰਾ ਨਾਮ ਅਸ਼ੋਕ ਬਾਵਾ ਜੀ।
ਅੱਜ ਤੇ ਪਿੰਡ ਦੇ ਰਾਮਲੀਲਾ ਦੀ ਸ਼੍ਰੀ ਰਾਮ ਜੀ ਦੀ ਬਰਾਤ ਹੈ।
ਹਾਂਜੀ।
ਇਹਦੇ ਬਾਰੇ ਦੱਸੋ।
ਇਹ ਜੀ
ਉਸੇ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਭਗਵਾਨ ਰਾਮ ਦੀ ਜਿਹੜੀ ਬਰਾਤ ਘੁਮਾਈ ਜਾਂਦੀ ਹੈ। ਜਿਨ੍ਹਾਂ ਲੋਕਾਂ ਦੀਆਂ ਭਾਵਨਾਵਾਂ ਪੂਰੀਆਂ ਹੁੰਦੀਆਂ ਨੇ, ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਮਹਾਰਾਜ ਨੂੰ ਆਪਣੇ ਘਰੇ ਬੁਲਾਉਂਦੇ ਨੇ, ਇਹਨਾਂ ਦੇ ਚਰਨ ਘਰੇ ਪਾਉਂਦੇ ਨੇ ਤੇ ਮਹਾਰਾਜ ਦੀ ਤੇ ਸੇਵਾ ਹੁੰਦੀ ਹੁੰਦੀ ਹੈ। ਤੇ ਬਾਕੀ ਜਿੰਨੀ ਵੀ ਸੰਗਤ ਤੁਸੀਂ ਆਸੇ-ਪਾਸੇ ਨਾਲ ਦੇਖ ਰਹੀ ਹੈ, ਭਾਵੇਂ ਸੌ ਬੰਦਾ ਹੋਵੇ ਤੇ ਭਾਵੇਂ ਡੇਢ ਸੌ ਬੰਦਾ ਹੋਵੇ, ਉਹਨਾਂ ਦੀ ਵੀ ਪੂਰੀ ਆਓ ਭਾਵ ਦੇ ਨਾਲ ਸੇਵਾ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਸ਼ਾਮ ਨੂੰ
ਸਰ, ਦੇਖਿਆ ਜਾਏ ਤਾਂ ਇੱਕ ਪਿੰਡ ਦਾ ਪ੍ਰੋਗਰਾਮ ਹੈ ਕਿ ਧਰਮ ਦਾ ਪ੍ਰੋਗਰਾਮ ਹੈ?
ਇਹ ਜੀ ਧਰਮ ਦਾ ਇੱਥੇ ਕੋਈ ਮਸਲਾ ਨਹੀਂ, ਇਹ ਸਿਰਫ ਇੱਕ ਪਿੰਡ ਦਾ ਪ੍ਰੋਗਰਾਮ ਹੈ। ਹਾਂਜੀ, ਇੱਥੇ ਧਰਮ ਦਾ ਕੋਈ ਮਸਲਾ ਨਹੀਂ। ਇੱਥੇ ਹਿੰਦੂ, ਸਿੱਖ, ਕ੍ਰਿਸਚਨ ਜਾਂ ਸਾਡੇ ਮਜ਼੍ਹਬੀ ਸਿੱਖ ਸਾਰੇ ਇੱਕੋ ਹੀ ਨੇ, ਕੋਈ ਇੱਥੇ ਧਰਮ ਦਾ ਮਸਲਾ ਹੀ ਨਹੀਂ ਹੈਗਾ।
ਫਿਰ ਪਿੰਡ ਵਾਸੀ ਫਿਰ ਜਿਸ ਤਰ੍ਹਾਂ ਦੀ ਦੱਸਿਆ ਵੀ ਟਰੈਕਟਰ ਇੱਕ ਕਿਸਾਨ ਨੇ ਲਿਆ ਕੇ ਦਿੱਤਾ, ਉਹਨਾਂ ਨੂੰ ਦੱਸ ਦਿਓ।
ਇੱਦਾਂ ਜੀ ਇੱਥੇ ਸਾਡੇ ਵੀਰ ਜੀ ਨੇ ਇੱਕ, ਉਹਨਾਂ ਕੋਲ ਟਰੈਕਟਰ ਨੇ ਆਪਣੇ, ਉਹ ਕਿਰਾਏ ਦਾ ਕੰਮ ਕਰਦੇ ਤੇ ਉਹ ਕੱਲ ਸਾਡੇ ਇੱਥੇ ਸੀਤਾ ਜਨਮ ਦਾ ਪ੍ਰੋਗਰਾਮ ਹੋਇਆ ਸੀ। ਆ ਮੇਰੇ ਨਾਲ ਹੀ ਖੜੇ ਨੇ। ਸੀਤਾ ਜਨਮ ਦਾ ਸਾਡੇ ਇੱਥੇ ਪ੍ਰੋਗਰਾਮ ਮਨਾਇਆ ਜਾਂਦਾ। ਜਿਵੇਂ ਕਿ ਪਹਿਲਾਂ ਤੁਹਾਨੂੰ ਪਤਾ ਹੋਣਾ ਕਿ ਹਿੰਦੂ ਧਰਮ ਦੇ ਵਿੱਚ ਹਲ ਪੰਜਾਲੀ ਜਦੋਂ ਚੱਲਦੀ ਸੀ ਤੇ ਉਦੋਂ ਸੀਤਾ ਜੀ ਦਾ ਜਨਮ ਹੋਇਆ ਸੀ। ਉਸੇ ਤਰ੍ਹਾਂ ਸਾਡੇ ਇੱਥੇ ਹਲ ਦਾ ਪ੍ਰੋਗਰਾਮ ਚੱਲਦਾ ਸੀ। ਅੱਜ ਕੱਲ੍ਹ ਤੁਹਾਨੂੰ ਪਤਾ ਡਿਵੈਲਪ ਹੋ ਗਿਆ ਤੇ ਟਰੈਕਟਰ ਆ ਗਏ ਨੇ। ਤੇ ਮੇਰੇ ਵੀਰ ਜੀ ਹਰ ਸਾਲ ਲਗਭਗ ਮੈਨੂੰ ਵੀ ਪੰਦਰਾਂ ਸਾਲ ਹੋ ਗਏ ਦੇਖਦੇ, ਹਰ ਸਾਲ ਆਪਣਾ ਟਰੈਕਟਰ ਲੈ ਕੇ ਆਉਂਦੇ ਨੇ। ਖੇਤ ਕਿਸੇ ਦਾ ਹੁੰਦਾ ਹੈ, ਖੇਤ ਨੂੰ ਪੂਰੀ ਤਸੱਲੀ ਦੇ ਨਾਲ ਇੱਕ ਘੰਟਾ ਇਹਨਾਂ ਨੇ ਖੇਤ ਵਾਹੁਣਾ, ਉਸ ਤੋਂ ਬਾਅਦ ਜਿਹੜਾ ਸੀਤਾ ਜਨਮ ਦਾ ਪ੍ਰੋਗਰਾਮ ਕੀਤਾ ਜਾਂਦਾ ਹੈ। ਤੇ ਅੱਜ ਵੀ ਸ਼੍ਰੀ ਰਾਮ ਭਗਵਾਨ ਦੀ ਬਰਾਤ ਹੈ ਤੇ ਸੰਗਤ ਵਾਸਤੇ ਟਰੈਕਟਰ ਟਰਾਲੀ ਨਾਲ ਲੈ ਕੇ ਆਏ ਨੇ ਤੇ ਇੱਕ ਨਾਲ ਗੱਡੀ ਵੀ ਲੈ ਕੇ ਆਏ ਨੇ, ਜਿਹਦਾ ਜੀ ਕੋਈ ਵੀ ਸੇਵਾ ਨਹੀਂ, ਨਾ ਇਹਨਾਂ ਨੇ ਕੋਈ ਤੇਲ ਪਾਉਣਾ, ਨਾ ਇਹਨਾਂ ਨੇ ਕੋਈ ਪੈਸਾ ਲੈਣਾ, ਜੋ ਵੀ ਹੈ ਸਾਰੀ ਸੇਵਾ ਹੀ ਹੈ ਜੀ ਇਹਨਾਂ ਦੀ ਬਸ।
ਲੱਗਦਾ ਨਹੀਂ ਪੰਜਾਬ ਦੇ ਵਿੱਚ ਵੱਖਰੀ ਤਰ੍ਹਾਂ ਦੀ ਚੀਜ਼ ਹੈ।
ਹਾਂਜੀ ਬਿਲਕੁਲ, ਅਸੀਂ ਆਪਣੇ ਪਿੰਡ ਨੂੰ ਬਿਲਕੁਲ ਅਲੱਗ ਮੰਨਦੇ ਹਾਂ ਜੀ ਪੰਜਾਬ ਦੇ ਵਿੱਚੋਂ। ਅਸੀਂ ਜਿੱਥੇ ਬਾਹਰ ਜਾਂਦੇ ਹਾਂ, ਜੇ ਅਸੀਂ ਕੰਮ ਕਰਦੇ ਹਾਂ, ਜਿੱਥੇ ਵੀ ਅਸੀਂ ਜਾਈਏ ਤੇ ਉਹ ਪੁੱਛਦੇ ਆ ਜੀ ਹਾਂਜੀ ਪਿੰਡ ਕਿਹੜਾ, ਤੇ ਜੇ ਅਸੀਂ ਦੱਸਿਆ ਜੇ ਡੇਹਰੀਵਾਲ ਦਰੋਗਾ, ਤੇ ਅਗਲੇ ਦੇ ਗੱਲੋਂ ਮੂੰਹ ਚੋਂ ਇਹੀ ਗੱਲ ਨਿਕਲਦੀ, ਆਓ ਜਿੱਥੇ ਰਾਮਲੀਲਾ ਹੁੰਦੀ ਆ। ਤੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਪਿੰਡ ਨੂੰ ਇਸ ਗੱਲ ਤੋਂ, ਇਸ ਚੀਜ਼ ਤੋਂ ਬਹੁਤ ਲੋਕ ਜਾਣਦੇ ਨੇ।